ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਧਰਮੀ ਦੇ ਬਚਣ ਦਾ ਭੇਤ। ਕਹਾਉਤਾਂ ਅਧਿਆਇ 18 ਉਹਦੀ 10 ਐਤ। ਯਹੋਵਾ ਦਾ ਨਾਮ ਇੱਕ ਪੱਕਾ ਬੁਰਜ ਹੈ, ਧਰਮੀ ਭੱਜ ਕੇ ਉਹਦੇ ਵਿੱਚ ਜਾਂਦਾ ਤੇ ਬਚਿਆ ਰਹਿੰਦਾ ਹੈ। ਮੇਰੇ ਪਿਆਰਿਓ, ਵਚਨ ਕਹਿੰਦਾ ਹੈ ਕਿ ਸਾਰੀ ਧਰਤੀ ਭ੍ਰਿਸ਼ਟ ਹੋ ਗਈ ਸੀ ਅਤੇ ਮਨੁੱਖਾਂ ਵਿੱਚ ਹਰ ਥਾਂ ਪਾਪ ਸੀ। ਉਸ ਸਮੇਂ ਦੇ ਲੋਕ ਬੁਰਿਆਈ, ਵਿਭਚਾਰ ਵਿੱਚ ਫਸ ਗਏ ਅਤੇ ਪਰਮੇਸ਼ਰ ਦੀ ਬਜਾਏ ਦੂਜਿਆਂ ਦੀ ਪੂਜਾ ਕਰਨ ਲੱਗ ਪਏ। ਇਸ ਕਰਕੇ ਪਰਮੇਸ਼ਰ ਨੂੰ ਸਾਰੀ ਧਰਤੀ ਨੂੰ ਤਬਾਹ ਕਰਨ ਦੇ ਸਵਾਲ ਦਾ ਸਾਹਮਣਾ ਕਰਨਾ ਪਿਆ। ਫਿਰ ਉਸ ਸਮੇਂ ਜਦੋਂ ਪਰਮੇਸ਼ਰ ਨੇ ਨੂਹ ਵੱਲ ਦੇਖਿਆ ਤਾਂ ਨੂਹ ਪਰਮੇਸ਼ਰ ਦੀਆਂ ਨਜ਼ਰਾਂ ਵਿੱਚ ਸੰਪੂਰਨ, ਧਰਮੀ ਅਤੇ ਉਸ ਦੇ ਨਾਲ ਚੱਲਣ ਵਾਲਾ ਪਾਇਆ ਗਿਆ। ਇਸ ਲਈ ਪਰਮੇਸ਼ਰ ਨੇ ਉਸ ਉੱਤੇ ਆਪਣੀ ਯੋਜਨਾ ਪ੍ਰਗਟ ਕੀਤੀ, ਯਾਨੀ ਉਸ ਨੂੰ ਗੋਪਰ ਦੀ ਲੱਕੜੀ ਦਾ ਜਹਾਜ਼ ਬਣਾਉਣ ਲਈ ਕਿਹਾ। ਇਸ ਤਰ੍ਹਾਂ ਪਰਮੇਸ਼ਰ ਨੇ ਪੂਰੀ ਦੁਨੀਆ ਵਿੱਚ ਸਿਰਫ ਨੂਹ ਤੇ ਆਪਣੇ ਵਿਚਾਰ ਪ੍ਰਗਟ ਕੀਤੇ ਅਤੇ ਉਸ ਵਿਚਾਰ ਅਤੇ ਯੋਜਨਾ ਦੁਆਰਾ ਪਰਮੇਸ਼ਰ ਨੇ ਨੂਹ ਨੂੰ ਉਸ ਦੇ ਪਰਿਵਾਰ ਸਮੇਤ ਬਚਾਇਆ। ਉਸੇ ਤਰ੍ਹਾਂ ਅੱਜ ਜਦੋਂ ਤੁਸੀਂ ਕਹਿੰਦੇ ਹੋ ਕਿ ਪਰਮੇਸ਼ਰ ਮੇਰੀ ਜ਼ਿੰਦਗੀ ਵਿੱਚ ਆਪਣੀ ਯੋਜਨਾ ਨੂੰ ਪੂਰਾ ਕਰੇ, ਤਾਂ ਉਹ ਮੇਰੇ ਕੋਲ ਆਪਣੇ ਡੂੰਘੇ ਭੇਤ ਪ੍ਰਗਟ ਕਰੇ ਜਾਂ ਪਰਮੇਸ਼ਰ ਮੇਰੇ ਨਾਲ ਗੱਲ ਕਰੇ। ਪਰ ਜੇਕਰ ਤੁਸੀਂ ਦੁਨੀਆ ਵਾਂਗ, ਲੋਕਾਂ ਵਾਂਗ ਪਾਪ ਅਤੇ ਬੁਰਿਆਈ ਵਿੱਚ ਫਸੇ ਹੋਏ ਹੋ ਅਤੇ ਜੇਕਰ ਤੁਸੀਂ ਆਪਣੇ ਆਪ ਨੂੰ ਪਾਪ ਤੋਂ ਪੂਰੀ ਤਰ੍ਹਾਂ ਨਾਲ ਵੱਖ ਨਹੀਂ ਕਰਦੇ ਅਤੇ ਪਰਮੇਸ਼ਰ ਦੀ ਉਪਾਸਨਾ ਨਹੀਂ ਕਰਦੇ, ਤਾਂ ਪਰਮੇਸ਼ਰ ਤੁਹਾਡੇ ਨਾਲ ਨੂਹ ਵਾਂਗ ਕਿਵੇਂ ਗੱਲ ਕਰ ਸਕਦਾ ਹੈ? ਕਿਉਂਕਿ ਪਰਮੇਸ਼ਰ ਮੁੱਢ ਤੋਂ ਇੱਕੋ ਜਿਹਾ ਪਰਮੇਸ਼ਰ ਰਿਹਾ ਹੈ। ਉਸ ਸਮੇਂ ਸਿਰਫ ਨੂਹ ਨੇ ਪਰਮੇਸ਼ਰ ਦੀ ਆਵਾਜ਼ ਸੁਣੀ ਸੀ, ਕਿਉਂਕਿ ਉਸ ਸਮੇਂ ਬਾਈਬਲ ਨਹੀਂ ਲਿਖੀ ਗਈ ਸੀ। ਨੂਹ ਨੇ ਪਰਮੇਸ਼ਰ ਦੇ ਵਚਨਾਂ ਤੇ ਵਿਸ਼ਵਾਸ ਕੀਤਾ ਅਤੇ ਪਰਮੇਸ਼ਰ ਦੇ ਕਹੇ ਅਨੁਸਾਰ ਆਪਣੇ ਆਪ ਨੂੰ ਬਚਾਉਣ ਲਈ ਆਗਿਆਕਾਰੀ ਨਾਲ ਕਿਸ਼ਤੀ ਬਣਾਈ। ਮੇਰੇ ਪਿਆਰਿਓ, ਬਾਈਬਲ ਕਹਿੰਦੀ ਹੈ ਕਿ ਪ੍ਰਭੂ ਦਾ ਨਾਮ ਇੱਕ ਮਜ਼ਬੂਤ ਬੁਰਜ ਹੈ। ਜਿਸ ਤਰ੍ਹਾਂ ਨੂਹ ਪਰਮੇਸ਼ਰ ਵਿੱਚ ਰਿਹਾ, ਉਹ ਸ਼ੁੱਧ ਹਿਰਦੇ ਨਾਲ ਪਰਮੇਸ਼ਰ ਦੇ ਨਾਲ ਚੱਲਿਆ, ਬੁਰਿਆਈ ਤੋਂ ਹਟ ਕੇ ਅਤੇ ਉਸ ਸਮੇਂ ਦੇ ਲੋਕਾਂ ਵਾਂਗ ਪਾਪ ਵਿੱਚ ਨਹੀਂ ਰਿਹਾ, ਸਗੋਂ ਪਰਮੇਸ਼ਰ ਨੂੰ ਆਪਣਾ ਗੜ੍ਹ ਮੰਨਿਆ, ਜਿਸ ਨੇ ਉਸ ਨੂੰ ਅਤੇ ਉਸ ਦੇ ਪਰਿਵਾਰ ਨੂੰ ਉਹਨਾਂ ਵੱਡੀਆਂ ਮੁਸੀਬਤਾਂ ਤੋਂ ਬਚਣ ਦਿੱਤਾ। ਨੂਹ ਦੇ ਵਿਸ਼ਵਾਸ ਦੇ ਕਾਰਨ ਉਸ ਦਾ ਸਾਰਾ ਪਰਿਵਾਰ ਬਚ ਗਿਆ ਸੀ। ਇਸ ਲਈ ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਹਰ ਹਾਦਸੇ ਤੋਂ ਬਚਣਾ ਚਾਹੁੰਦੇ ਹੋ ਅਤੇ ਤੁਹਾਡੇ ਨਾਲ ਤੁਹਾਡਾ ਪਰਿਵਾਰ ਵੀ ਬਚਾਉਣਾ ਚਾਹੁੰਦੇ ਹੋ, ਤਾਂ ਨੂਹ ਵਾਂਗ ਪਰਮੇਸ਼ਰ ਦੇ ਵਚਨ ਅਨੁਸਾਰ ਆਪਣਾ ਜੀਵਨ ਬਤੀਤ ਕਰੋ। ਹਰ ਤਰ੍ਹਾਂ ਦੇ ਪਾਪਾਂ ਤੋਂ ਦੂਰ ਰਹੋ, ਤਾਂ ਜੋ ਪਰਮੇਸ਼ਰ ਤੁਹਾਡੇ ਸਮੇਤ ਤੁਹਾਡੇ ਪਰਿਵਾਰ ਨੂੰ ਬਚਾ ਸਕੇ ਅਤੇ ਤੁਹਾਨੂੰ ਖੁਸ਼ਹਾਲ ਜੀਵਨ ਦੇਵੇ। ਆਮੇਨ।
ਆਓ ਅਸੀਂ ਮਿਲ ਕੇ ਅੰਗੀਕਾਰ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਰ, ਮੈਂ ਇਸ ਵਚਨ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਅੰਗੀਕਾਰ ਕਰਦਾ ਹਾਂ ਕਿ ਅੱਜ ਤੋਂ ਮੈਂ ਹਰ ਕਿਸਮ ਦੇ ਪਾਪ ਤੋਂ ਬਚਾਂਗਾ ਅਤੇ ਤੁਹਾਡੇ ਵਚਨ ਵਿੱਚ ਰਹਿ ਕੇ ਆਪਣਾ ਜੀਵਨ ਬਤੀਤ ਕਰਾਂਗਾ, ਤਾਂ ਜੋ ਤੁਸੀਂ ਮੇਰੀ ਅਤੇ ਮੇਰੇ ਪਰਿਵਾਰ ਦੀ ਰੱਖਿਆ ਕਰ ਸਕੋ। ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।